ਬਟਾਲਾ ਸ਼ਹਿਰ ਹੁਣ ਰਾਤ ਨੂੰ ਵੀ ਲਾਈਟਾਂ ਦੀ ਰੋਸ਼ਨੀ ਦੇ ਵਿੱਚ ਰੁਸ਼ਨਾਏਗਾ ਤਾਜੇ ਦੂਜੇ ਦਿਨ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਦੇ ਨੌਜਵਾਨ ਤੇ ਉਚਾਹੀ ਵਿਧਾਇਕ ਮਨਸ਼ੀਰ ਸਿੰਘ ਸ਼ੈਰੀ ਕਲਸੀ ਜਿਨ੍ਹਾਂ ਦੇ ਵੱਲੋਂ ਬਟਾਲਾ ਸ਼ਹਿਰ ਵਾਸੀਆਂ ਤੇ ਦੁਕਾਨਦਾਰਾਂ ਦੀ ਮੰਗ ਨੂੰ ਪੂਰਾ ਕਰਦੇ ਆ 1 ਕਰੋੜ 5 ਲੱਖ ਦੀ ਲਾਗਤ ਦਾ ਗਾਂਧੀ ਚੌਂਕ ਤੋਂ ਭਗਵਾਨ ਅਗਰਸੇਨ ਚੌਂਕ ਤੱਕ 80 ਲਾਈਟਾਂ ਦੇ ਬੱਸ ਸਟੈਂਡ ਤੋਂ ਉਸਮਾਨਪੁਰ ਸਿਟੀ ਤੱਕ 135 ਲਾਈਟਾਂ ਲਗਾਉਣ ਦਾ ਦੁਕਾਨਦਾਰਾਂ ਤੇ ਸ਼ਹਿਰ ਦੀ ਵੱਖ-ਵੱਖ ਸ਼ਕਸ਼ੀਅਤਾਂ ਦੀ ਮੌਜੂਦਗੀ ਦੇ ਵਿੱਚ ਉਦਘਾਟਨ ਕੀਤਾ ਗਿਆ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਬਟਾਲਾ ਸ਼ਹਿਰ ਸਨੇ ਸਮੁੱਚੇ ਹਲਕੇ ਦੇ ਲੋਕਾਂ ਦੀਆਂ ਚਿਰੋਕਣੀ ਮੰਗਾ ਪੂਰੀਆਂ ਕਰਨ ਦੇ ਲਈ ਵਚਨਬੱਧ ਨੇ ਤੇ ਇਸੇ ਦਰਮਿਆਨ ਹੀ ਉਹਨਾਂ ਦੇ ਵੱਲੋਂ 24 ਘੰਟੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਦੁਕਾਨਦਾਰਾਂ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਵੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕੀਤਾ ਗਿਆ ਤੇ ਦੁਕਾਨਦਾਰਾਂ ਦੇ ਵੱਲੋਂ ਵੀ ਵਿਧਾਇਕ ਦਾ ਧੰਨਵਾਦ ਕੀਤਾ ਗਿਆ ਤੇ ਇਸੇ ਦਰਮਿਆਨ ਵਿਧਾਇਕ ਦਾ ਕਹਿਣਾ ਹੈ ਕਿ ਉਸਮਾਨਪੁਰ ਸਿਟੀ ਤੋਂ ਭਗਵਾਨਗਰ ਸੈਂਚੌਂਗ ਬਟਾਲਾ ਸ਼ਹਿ ਅੰਮ੍ਰਿਤਸਰ ਸਹਾ ਬਾਈਪਾਸ ਤੱਕ ਦੁਕਾਨਦਾਰਾਂ ਦੇ ਵੱਲੋਂ ਲਾਈਟਾਂ ਨਾ ਲੱਗਣ ਦੀ ਮੁਸ਼ਕਲ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ ਗਈ ਜਿਸ ਦਾ ਕਿ ਹੁਣ ਹੱਲ ਕਰ ਦਿੱਤਾ ਗਿਆ। ਦਾਇਕ ਸ਼ੈਰੀ ਕਲਸੀ ਦਾ ਕਹਿਣਾ ਹੈ ਕਿ ਇਤਿਹਾਸਕ ਤੇ ਧਾਰਮਿਕ ਸ਼ਹਿਰ ਬਟਾਲਾ ਨੂੰ ਹੋਰ ਖੂਬਸੂਰਤ ਬਣਾਉਣ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਇਹ ਕਹਿੰਦੇ ਜਿਵੇਂ ਕੰਮ ਸਾਰੇ ਕਰ ਲਿਆ। ਨਹੀਂ, ਅਸੀਂ ਸ਼ੁਰੂ ਹੋਏ। 75 ਸਾਲ ਹੋ ਗਏ 75 ਸਾਲ। ਵੱਡੀਆਂ ਸਰਕਾਰਾਂਆਂ ਬੜੀਆਂ ਗੀਆਂ ਵਜਾਤਾ ਰਹੀਆਂ। ਪਰ ਸਭ ਤੋਂ ਵੱਡੀ ਗੱਲ ਹੈ

अपने एमसी बन दे अपना मेल बनता है सबको पहला कम जरा बटाले पूरे दस किलो जगह खरीदा मेरी कोशिश है जो वे शहर लाइटा देखते हैं रेड लाइट चौक लगिया होंगे ग्रीन लाइट लोग फॉलो करते थे जब कवर करते हैं। इस तो बाद अगस्त चौक गांधी चौक कादियानी चौकी सो मेरी कोशिश है कि अगला कंसेप्ट इस पूरा कर लगे इतने वे वे कैमरे भी ला लगे जेड़े तेरे तेरे तो जाने जान के तो अनेक आदमी चला रहा है मोरे

ਤਗੜੇ ਰੋਕੇ ਬਟਾਲੇ ਦੇ ਲੋਕਾਂ ਨੇ ਕਿ ਮੈਂ ਉਹ ਰਿੰਦੀ ਕਰਨਾ ਜਿਹਦੇ ਤੇ ਜੇ ਤੁਸੀਂ ਕਹੋ ਇਹ ਸ਼ਹਿਰ ਦਾ ਲੋਕਾਂ ਸਾਡੇ ਐਮਐਨਏ ਵੱਲੋਂ ਦਾ ਨਹੀ ਸਭ ਤੋਂ ਵੱਡਾ ਜੁਲਦਾ ਤੁਹਾਡੇ ਜਿੱਦਾਂ ਇਸ ਸਮਾਗਮ ਤੇ ਮਾਣ ਮਾਣ ਕੇ ਤੁਹਾਡਾ ਥੈਂਕ ਯੂ ਮੈਨ ਥੈਂਕ ਯੂ ਅੱਜ ਇਹ ਬੜੀ ਇੱਕ ਖੁਸ਼ੀ ਦਾ ਬਟਾਲੇ ਦੇ ਲਈ ਇੱਕ ਰਿਹਾ ਜਿਹਦੇ ਕਾਰਨ ਤੁਸੀਂ ਸਾਡੇ ਇੱਥੇ ਨਕਤੀ ਹੋਇਆ ਇਹ ਸ਼ਹਿਰੀ ਕੌਂਸਲ ਦੇ ਸੇਵੂ ਬਟਾਲੇ ਦੇ ਐਮਐਲਏ ਦੀ ਇਹਨਾਂ ਦੀ ਜੋਤ ਦੇ ਦੇਖਿਆ ਆਇਆ ਇਹਨਾਂ ਦੀ ਕਾਬਲੀਅਤ ਦੇਖਿਆ ਆਇਆ ਇਹਨਾਂ ਦੀ ਉਸਹਿਲਤੀ ਦੇਖਿਆ ਆਇਆ ਇਹਨਾਂ ਨੇ ਜੋ ਕੰਮ ਕੀਤੇ ਨੇ ਆਪ ਆਪੀ ਨਾਲ ਸੇ ਇਸ ਪਾਰਟੀ ਦਾ ਆਪ ਪਾਰਟੀ ਦਾ ਇਹਨਾਂ ਨੂੰ ਵਰਤਨ ਚਾਹੀਦਾ ਆ ਲੋਕਾਂ ਦਾ ਯੋਗ ਨਾ ਹੋਵੇ। ਇਹ ਵੀ ਹੋ ਰਿਹਾ ਹੈ। ਕਿ ਅਗਲਾ ਪ੍ਰੋਜੈਕਟ ਸ਼ਾਰ ਇਹਨਾਂ ਨੇ ਜੋ ਵੀ ਅਸਿਆ ਪਤਾ ਨਹੀਂ ਕਿ ਉਹ ਅਸਿਆ ਕਿਉਂ ਨਹੀਂ ਸ਼ੇਅਰ ਕੀਤਾ ਕਿ ਸੱਚਾ ਵੀਡੀਓ ਵੀ ਬਣੇ ਹੱਥਾਂ ਤੋਂ ਵੀ ਤਿਆਰ ਹੋਣੇ ਬੜੀ ਸਖ਼ਤੀ ਨਾਲ ਲੱਗਣ ਕਰ ਰਹੇ ਨੇ ਕਿ ਕਿ ਨੈਸਟ ਪ੍ਰੋਗਰਾਮਿੰਗ ਦਾ ਦਸਤਾਵੇਜ਼ ਵੀ ਕੰਮ ਗਿਆ। ਅਮਨ ਜੀ ਸਾਰੀ ਤੋਜੀ ਜਿਹੜੇ ਤੇ ਆਏ ਨੇ ਜਿਨ੍ਹਾਂ ਨੇ ਇੱਥੇ ਬਹੁਤ ਹੀ ਵਧੀਆ ਪ੍ਰੋਗਰਾ ਕੀਤਾ ਹੈ ਜਿਹੜੀ ਇੱਥੇ ਜਿੰਨੇ ਵੀ ਲੋਕੀ ਦਾ ਪਿਲੰਦੇ ਸੀ ਜੇ ਕਿਸੇ ਦਾ ਐਸੀਨੈਂਸ ਜਾਂ ਕੋਈ ਦਿੱਕਤ ਆਉਂਦੀ ਸੀ ਲਾਈਟ ਨਹੀਂ ਸੀਗੀ ਇਹਨਾਂ ਨੂੰ ਸਾਰੀ ਇੰਡਸਟਰੀ ਨਹੀਂ ਕਿਹਾ ਕਿ ਲਾਈਟ ਦੀ ਕਮੀ ਹੈ ਇਹਨਾਂ ਨੇ ਬਹੁਤ ਵਧੀਆ ਲਾਈਟ ਲਾਈਨ ਲਾਉਣੀ ਹੈ ਕਨਵੈਂਸ ਖੁੱਲ ਗਈ ਹੈ ਕੀ ਆਪ ਕੋਲ ਹੈ ਹਰ ਕਾਰ ਤੇ ਦੋ ਦੋ ਤਾਰਾਂ ਤੇ ਤਿੰਨ ਤਾਰਾਂ ਇਸ ਤੱਕ ਜੰਮਦਸ਼ ਹੋ ਗਿਆ ਲੇਕਿਨ ਸਾਡੇ ਮੌਜੂਦ ਕੰਮਾਂ ਨੇ ਸਾਲੇ

અને બહુલજી કેરે બટ્ટે વરનજી તરફ આ સંદેશી અમે બેઠે ખતમાને પાર્ટી દી જોબી અમે કાર્યકારી દસી અને એક્યાસી કામ હો લગાવા બનાને જિને જાણ હો જામને બે ઇનોના સરખે તે બિજલી દે પોલ નજાય ખમબે લોકા દે લાયે થી નીચે કાકે કો જોકન ખૂના વિભાગે ઓર એક ચીઝ દી બસાડ રાખી આજ તક ઇસે દી સ્પષ્ટ સે સોચેલી છે

कोला माने जिना रे खितापुर इस्ताक रे खिदरे के सीधा को मुनिडावा या ये टिटो जाओ गया ते नीति तो जैसी रहती एना पीठ पर काई भाई कि कोई यो ओस का जाकर नहीं काट गया एना ऊपर बैठ के दो दो नाम नु वाहि काम पीटावा ये जो अभी गया कि ऊपर गए थे दो रात बिताले प्रति भी काम करनी ओके सो तां भी पर एवे टाइम में सेट काटू दे ਲੋਕਾਂ ਤਾਂ ਦਿੱਤੇ ਪੁੱਤਾਂ ਹਾਰੇ ਜੀ ਮੁਸ਼ਰਤ ਨੂੰ ਲੈ ਕੇ ਕੋਕਾ ਕੰਮੀ ਹੈ ਹਰ ਉਹਨੇ ਕੰਮੀ ਦੇ ਰਿਹਾ ਕਰੀਆ ਮੈਂ ਅਮੀਰ ਕਾਹਾਂ ਹਾਂ ਜੀ ਇਹੋ ਕਰਾ ਸਕੀਏ ਸਾਡੇ ਨੂੰ ਨਾਲ ਹੋਏ ਜੀ ਅਸੀਂ ਪਹੇ ਪਾਲਣੇ ਦੇ ਵਾਸੀ ਹਾਂ ਧੰਨਵਾਦ ਜੈ ਸ਼੍ਰੀ ਰਾਮ ਜੀ ਜਦੋਂ ਦੇਖੋ ਜੀ ਨੇਤਾ ਤਕੜਾ ਹੋਏ ਨਾ ਜੀ ਫਿਰ ਦੂਰ ਦੂਰ ਤੱਕ ਆਵਾਜ਼ ਜਾਂਦੀ ਹੈ ਠੀਕ ਹੈ ਨਾ ਜੀ ਪਹਿਲੇ ਤਾਂ 70 ਸਾਲਾਂ ਜੀ ਤੁਸੀਂ ਦੇਖਿਆ ਕਦੇ सीएम ਆਇਆ ਸੀ ਬਟਾਲੇ ਇਹ ਚੀਜ਼ ਦਾ सीएम ਨੇ ਉਦਘਾਟਨ ਕੀਤਾ ਏ ਆ ਤਹਿਸੀਲ ਕੰਪਲੈਕਸ ਬਣਿਆ ਚੌਂਕ ਬਣੇ ਉਲੀਆਂ ਫਰਕਾ ਬਣੀਆਂ ਠੀਕ ਹੈ ਜੀ ਇਹ ਜਿਹੜਾ ਸਾਡਾ ਨੇਤਾ ਹੈ ਯੰਗ ਸੋਚ ਵਾਲਾ ਨੇਤਾ ਹੈ ਪੜ੍ਹਿਆ ਲਿਖਿਆ ਨੇਤਾ ਹੈ ਠੀਕ ਹੈ ਜੀ ਇਹਨਾਂ ਦੀ ਸੋਚ ਹੈ ਜਿਹੜਾ ਕੰਮ ਜ਼ੀਰੋ ਲੈਵਲ ਤੋਂ ਜਦੋਂ ਸ਼ੁਰੂ ਕਰਨਾ ਨਾ ਐ ਨਹੀਂ ਵੀ ਅੱਜ ਮੈਂ ਸੜਕ ਬਣਾਤੀ ਫੇ ਕੱਲ ਫਿਵਰੇਜ ਵਾਲੇ ਆ ਗਏ ਪਰसों ਕੋਈ ਪਾਈਪਾਂ ਆ ਗਿਆ ਇਹਨਾਂ ਨੇ ਪਹਿਲਾਂ ਸਾਰੇ ਡਿਪਾਰਟਮੈਂਟ ਇਕੱਠੇ ਕਰ ਲੈਨੇ ਆ ਜੇ ਜੀਰੋ ਤੋਂ ਕੰਮ ਸ਼ੁਰੂ ਹੋਣਾ ਹੈ ਪਹਿਲਾਂ ਜੇ ਇਹਨੇ ਪਾਈਪ ਪਾਣਾ ਪਾਈਪਾਏ ਸੀਵਰੇਜ ਪਾਣਾ ਸੀਵਰੇਜ ਫੇਰ ਸੜਕ ਬਣੂਗੀ ਤਾਂ ਕਿ ਪੈਸਾ ਵੀ ਨਾ ਖਰਾਬ ਹੋਵੇ ਅੱਜ ਤੁਹਾਡੇ ਲਾਗੇ ਲਾਈਟਾਂ ਦਾ ਮੋਰਟੀ ਦਾ ਦੋ ਦਿਨ ਪਹਿਲਾਂ ਵੀ ਕੀਤਾ ਕੀ ਕਹਿਣਾ ਚਾਹੁੰਦੇ ਹੋ ਕਿੰਨੇ ਕੁ ਜਿਹੜੇ ਮਾਰਕੀਟ ਵਾਲੇ ਜਾਂ ਲੋਕ ਜਿਹੜੇ ਨੇ ਇਹਨਾਂ ਨੂੰ ਦਿੱਕਤ ਆਉਂਦੀ ਹੈ ਲਾਈਟ ਨੂੰ ਕੀ ਕਹਿਣਾ ਚਾਹੁੰਦੇ ਸਰ ਪੂਰੇ ਬਟਾਲੇ ਨੂੰ ਪੂਰਾ ਬਟਾਲਾ ਹੀ ਨਹੀਂ ਰਹਿ ਡੁੱਬਿਆ ਜਾ ਸੀ ਤੇ ਇਹ ਜਿਹੜਾ ਚਿਰਾਗ ਜਿਹੜਾ ਜਗਾਇਆ ਹੈ ਸ਼ਹਿਰੀ ਕਲਸੀ ਜੀ ਨੇ ਇਹਦਾ ਜਿਹੜਾ ਫਾਇਦਾ ਸਾਰੇ ਬਟਾਲਾ ਵਾਸੀਆਂ ਨੂੰ ਹੋਣਾ ਪੰਜਵਾਂ ਉਦਘਾਟਨ ਜਿਹੜੀ ਹੈਗੀ ਹੈ ਗਾਂਧੀ ਕੈਂਪ ਤੋਂ ਲੈ ਕੇ ਮਹਾਰਾਜ ਅਗਰਸੈਨ ਚੌਂਕ ਤੱਕ ਲਾਈਟਾਂ ਦਾ ਉਦਘਾਟਨ ਕੀਤਾ ਗਿਆ ਜਿਦੇ ਵਿੱਚ 2 ਕਰੋੜ ਰੁਪਏ ਦਾ ਬਜਟ ਨਾਲ ਲਾਈਟਾਂ ਲੱਗਣਗੀਆਂ ਔਰ ਪੂਰੀ ਜਗਮਗ ਜਗਮਗ ਹੋਈ